ਮਾਲੇਰਕੋਟਲਾ ਦੇ ਖੰਨਾ ਰੋਡ ਤੇ ਪਿੰਡ ਰਾਨਵਾ ਵਿਖੇ ਰਾਤੀ 12 ਕੁ ਵਜੇ ਕਰੀਬ ਇੱਕ ਸਕੋਡਾ ਕਾਰ 'ਚ ਸਵਾਰ ਪੰਜ ਨੌਜਵਾਨਾਂ, ਜਿਨ੍ਹਾਂ ਦੀ ਉਮਰ 20 ਤੋਂ 22 ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ, ਉਹਨਾਂ ਦੀ ਕਾਰ ਬੇਕਾਬੂ ਹੋ ਕੇ ਕਈ ਪਲਟੀਆਂ ਖਾ ਗਈ, ਜਿਸ ਨਾਲ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਤਿੰਨ ਨੂੰ ਮਲੇਰਕੋਟਲਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿਨ੍ਹਾਂ ਨੂੰ ਗੰਭੀਰ ਹਾਲਤ ਵਿੱਚ ਦੇਖਦਿਆਂ ਰਜਿੰਦਰਾ ਹਸਪਤਾਲ ਪਟਿਆਲਾ ਲਈ ਰੈਫਰ ਕੀਤਾ ਗਿਆ। ਇਸ ਗੱਲ ਦੀ ਪੁਸ਼ਟੀ ਸਰਕਾਰੀ ਹਸਪਤਾਲ ਮਲੇਰਕੋਟਲਾ ਵਿੱਚ ਅੱਜ ਡਿਊਟੀ ਤੇ ਤੈਨਾਤ ਡਾਕਟਰ ਅਸਗਰ ਵੱਲੋਂ ਕੀਤੀ ਗਈ ਅਤੇ ਇਸ ਦੇ ਨਾਲ ਹੀ ਇਸ ਮਾਮਲੇ ਦੀ ਤਫਤੀਸ਼ ਕਰ ਰਹੇ ਅਧਿਕਾਰੀ ਏਐਸਆਈ ਗੁਰਮੀਤ ਸਿੰਘ ਥਾਣਾ ਅਹਿਮਦਗੜ੍ਹ ਵੱਲੋਂ ਵੀ ਪੁਸ਼ਟੀ ਕੀਤੀ ਗਈ। ਤੁਸੀਂ ਦੇਖ ਰਹੇ ਹੋ ਮਾਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਰਿਪੋਰਟ।
ਅਸੀਂ ਜੀ ਪਏ ਸੀਗੇ, ਸਾਨੂੰ ਆਵਾਜ਼ ਸੁਣੀ ਖੜਕੇ ਦੀ ਤੇ ਬਾਹਰ ਨਿਕਲ ਕੇ ਦੇਖਿਆ ਤੇ ਪੰਜ ਮੁੰਡੇ ਸੀਗੇ ਜੀ। ਦੋ ਮੁੰਡੇ ਉਹ ਅੱਗੇ ਜਾ ਕੇ ਗਿਰੇ ਹੋਏ ਸੀਗੇ, ਇੱਕ ਵਿੱਚ ਸੀਗਾ, ਦੋ ਮਤਲਬ ਨਾਲ ਪਏ ਸੀਗੇ। ਤੇ ਆ ਕੇ ਦੇਖਿਆ ਇਹਨਾਂ ਨੂੰ ਤੇ ਪੁਲਿਸ ਵਾਲਿਆਂ ਨੂੰ ਫੋਨ ਕਰਿਆ, ਪੁਲਿਸ ਵਾਲੇ ਵੀ ਆ ਗਏ ਤੇ ਬਾਕੀ ਕੁਛ ਮੈਂ ਦੋ ਜਣਿਆਂ ਨੂੰ ਮੈਂ ਲੈ ਗਿਆ ਸੀਗਾ ਜੀ। ਹਾਦਸਾ ਪਤਾ ਹੀ ਨਹੀਂ ਲੱਗਿਆ ਜੀ, ਕਿਸੇ ਚੀਜ਼ ਨਾਲ ਟਕਰਾਇਆ ਨਹੀਂ ਇਹ, ਜਾਣੀ ਕੱਚੀਆਂ ਨਿਸ਼ਾਨੀਆਂ ਜ਼ਰੂਰ ਹੈਗੀਆਂ ਨੇ, ਗੱਡੀ ਜ਼ਿਆਦਾ ਤੇਜ਼ ਹੋਣ ਕਰਕੇ ਬੇਕੰਟਰੋਲ ਹੋਈ ਹੋਈ ਸੀ, ਉਹਦੇ ਕਾਰਨ ਇਹ ਹਾਦਸਾ, ਗੱਡੀ ਹਾਦਸੇ ਦਾ ਸ਼ਿਕਾਰ ਬਣ ਗਈ ਜੀ।
ਬਹੁਤ ਮੰਦਭਾਗੀ ਹੋਈ ਹੈ ਜੀ। ਇਹਨਾਂ ਦੇ ਕੱਲਾ ਕੱਲਾ ਜਵਾਕ ਸੀ ਜੀ। ਅਸੀਂ ਤਾਂ ਮੰਗ ਇਹ ਕਰਦੇ ਹਾਂ ਵੀ ਇਹਨਾਂ ਦੀ ਜੋ ਮਦਦ ਸਰਕਾਰ ਕਰ ਸਕਦੀ ਹੈ ਕਰੇ ਜੀ।
ਦਾ ਨਾਮ ਸੀ ਸਿਮਰਜੀਤ ਸਿੰਘ, ਉਮਰ 21 ਸਾਲ। ਤੇ ਉਸ ਤੋਂ ਬਾਅਦ ਇਹ ਮਤਲਬ ਘਰੇ ਸੀ। ਉਸ ਤੋਂ ਬਾਅਦ ਇਹ ਮਨਵੀਰ ਸਿੰਘ ਇਹਨਾਂ ਨੂੰ ਸੱਦ ਕੇ ਲੈ ਕੇ ਆਇਆ ਘਰੋਂ ਆਪਦੀ ਗੱਡੀ 'ਚ। ਉਸ ਤੋਂ ਬਾਅਦ ਇਹ ਨਾਰੀਕਾਂ ਵੱਲ ਦੀ ਗਏ ਨੇ ਜੀ। ਉਸ ਤੋਂ ਬਾਅਦ ਇਹਨਾਂ ਨਾਲ ਹੋਰ ਮੁੰਡੇ ਉਹ ਉੱਥੇ ਵਾਲੀਬਾਲ ਖੇਡਦੇ ਹੁੰਦੇ ਨੇ, ਉਹ ਮੁੰਡੇ ਰਲ ਗਏ। ਫਿਰ ਇਹਨਾਂ ਨੇ ਰਾੜਮਾ ਪੈਟਰੋਲ ਪੰਪ ਤੋਂ ਜੀ ਤੇਲ ਪਵਾਇਆ
ਭੈਣੀ।
ਭੈਣੀ ਤੋਂ ਜੀ। ਭੈਣੀ ਤੋਂ ਬਾਅਦ ਇਹ ਰਾੜਮਾ ਬੇਦੀ ਮਲੇਰਕੋਟਲੇ ਆ ਰਹੇ ਸੀ। ਇਹ ਗੱਡੀ ਦਾ ਜਿਹੜਾ ਸੱਜੇ ਪਾਸੇ ਵਾਲਾ ਟਾਇਰ ਪੈਂਚਰ ਹੋ ਗਿਆ ਜੀ। ਇਸ ਕਰਕੇ ਗੱਡੀ ਜਿਹੜੀ ਹੈ ਲੋਟ ਪੋਟ ਖਾ ਗਈ ਸੜਕ ਤੇ। ਇਸ ਕਾਰਨ ਮੇਰੇ ਬੱਚੇ ਦੀ, ਸਿਮਰਜੀਤ ਦੀ ਡੈਥ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ ਰਾਤ?
ਇਹ ਰਾਤ ਨੂੰ 11:30 ਵਜੇ ਦੀ ਗੱਲ ਹੈ ਜੀ। ਵਿੱਚੋਂ ਦੋ ਦੀ ਤਾਂ ਮੌਕੇ ਤੇ ਡੈਥ ਹੋ ਗਈ ਜੀ, ਬਾਕੀ ਰੈਫਰ ਕਰਤੇ ਸੀ ਅਲੱਗ-ਅਲੱਗ ਆਪਣੇ ਹਸਪੀਟਲਾਂ ਨੂੰ, ਉਹਨਾਂ ਵਿੱਚੋਂ ਇੱਕ ਹੋਰ ਦੀ ਡੈਥ ਹੋ ਗਈ ਜੀ।
ਸਰ, ਸਾਡਾ ਮਤਲਬ ਮੇਰਾ ਭਾਈ ਸੀਗਾ, ਕਜ਼ਨ ਸੀ ਮੇਰਾ, ਅਲੀਸ਼ਾਨ ਨਾਮ ਉਹਦਾ, ਅਲੀਸ਼ਾਨ ਖਾਨ, ਔਰ 23 ਸਾਲ ਦੀ ਉਮਰ ਸੀਗੀ। ਐਕਸੀਡੈਂਟ ਦਾ ਸਾਨੂੰ ਖੁਦ ਹੀ ਲੇਟ ਪਤਾ ਲੱਗਿਆ, ਸਾਨੂੰ ਕਾਲ ਆਈ ਬਾਅਦ ਤੋਂ ਹਸਪੀਟਲ 'ਚੋਂ, ਅਸੀਂ ਇੱਧਰ ਆ ਗਏ ਔਰ ਬਸ ਇੰਨਾ ਹੀ ਸਰ ਪਤਾ ਲੱਗਿਆ ਸਾਨੂੰ।
ਸਰ।
ਪੰਜ ਮੁੰਡੇ ਸੀਗੇ, ਪੰਜ ਦੇ ਵਿੱਚੋਂ ਸਿਰਫ ਚਾਰ, ਇੱਕ ਮੁੰਡਾ ਬਚਿਆ, ਚਾਰ ਦੀ ਡੈਥ ਹੋ ਗਈ। ਇਹਦੇ 'ਚ ਦੋ ਮੁੰਡੇ ਮਲੇਰਕੋਟਲੇ ਦੇ ਸੀ, ਦੋ ਗੁਆਰੇ ਦੇ ਸੀਗੇ ਤੇ ਇੱਕ ਮੋਹਾਲੀ ਦਾ ਸੀਗਾ। ਗਏ ਸੀਗੇ ਚੰਡੀਗੜ੍ਹ, ਉੱਥੋਂ ਵਾਪਸ ਆ ਰਹੇ ਸੀਗੇ, ਮੌਕੇ ਤੇ ਹੀ ਡੈਥ ਹੋ ਗਈ ਸੀਗੀ।
ਅੱਛਾ ਜੀ।
ਇੱਕ ਜਿਹੜਾ ਸਾਡਾ ਦੋਸਤ ਸੀਗਾ, ਇੱਕ ਜਿਹੜਾ ਹੋਰ ਮੁੰਡਾ ਗੁਆਰੇ ਦਾ ਸੀਗਾ, ਉਹਦੀ ਮੌਕੇ ਤੇ ਹੀ ਡੈਥ ਹੋ ਗਈ ਸੀ, ਜਾਂ ਉੱਥੇ ਲੋਕਾਂ ਨੇ ਦੱਸਿਆ ਸੀ।
ਜੀ।
ਤੇ ਦੋ ਮੁੰਡੇ ਰੈਫਰ ਕੀਤੇ ਸੀਗੇ, ਇੱਕ ਪਟਿਆਲੇ ਰੈਫਰ ਕਰਿਆ ਸੀ, ਇੱਕ ਰਾਤ ਹੀ ਕਰਿਆ ਸੀਗਾ। ਜਿਹੜਾ ਸਭ ਤੋਂ ਪਹਿਲਾਂ ਮੁੰਡਾ ਡੀਐਮਸੀ 'ਚ, ਉਹਦੀ ਸਵੇਰੇ 9, 8, 8, 8:30 ਵਜੇ ਸਾਨੂੰ ਫੋਨ ਆਇਆ ਵੀ ਉਹਦੀ ਡੈਥ ਹੋ ਗਈ।
ਰਿਕਾਰਡ ਦੇ ਮੁਤਾਬਿਕ ਸਾਡੇ ਕੋਲ ਪੰਜ ਜਿਹੜੇ ਐਕਸੀਡੈਂਟ 'ਚ ਇਨਵੋਲਵ ਸੀ ਆਏ, ਜਿਹਦੇ ਵਿੱਚੋਂ ਇੱਕ ਉਮੈਰ ਅਸਲਮ, ਜਿਹਨੂੰ ਰੈਫਰ ਕੀਤਾ ਗਿਆ ਪਟਿਆਲੇ। ਦੂਸਰਾ ਪੇਸ਼ੈਂਟ ਸੀ ਪ੍ਰਭ ਸਿਮਰਨ, ਰਿਕਾਰਡ ਦੇ ਮੁਤਾਬਿਕ ਉਹਨੂੰ ਵੀ ਰੈਫਰ ਕੀਤਾ ਗਿਆ ਪਟਿਆਲੇ। ਤੀਸਰਾ ਸੀ ਮਨਵੀਰ, ਜਿਹਨੂੰ ਐਡਮਿਟ ਕੀਤਾ ਗਿਆ। ਉਸ ਤੋਂ ਬਾਅਦ ਉਹਦੀ ਹਾਲਤ ਖਰਾਬ ਹੁੰਦੀ ਦੇਖ ਕੇ ਔਨ ਡਿਊਟੀ ਡਾਕਟਰ ਵੱਲੋਂ ਰੈਫਰ ਕੀਤਾ ਗਿਆ ਆਪ ਕੁਝ ਸਮੇਂ ਬਾਅਦ। ਚੌਥਾ ਜੋ ਸਾਡੇ ਕੋਲ ਆਈ ਉਹ ਸੀ ਸਿਮਰਨਜੀਤ ਸਿੰਘ, ਜੋ ਬਰੋਡ ਡੈੱਡ ਸੀ। ਪੰਜਵਾਂ ਅਲੀ ਸ਼ਾਨ, 21 ਸਾਲ ਦਾ, ਇਹ ਵੀ ਬਰੋਡ ਡੈੱਡ ਸੀ, ਜਿਹਦੀ ਇਨਫੋਰਮੇਸ਼ਨ ਅਸੀਂ ਰਿਲੇਟਿਡ ਪੁਲਿਸ ਸਟੇਸ਼ਨ। ਇਹਦਾ ਟਾਈਮ ਰਿਕਾਰਡ ਦੇ ਮੁਤਾਬਿਕ 11:55 ਦਾ, ਇਸ ਤਰ੍ਹਾਂ ਕਰਕੇ ਆਇਆ।
ਗੁਰਮੀਤ ਸਿੰਘ ਜੀ, ਪੋਸਟਡ ਥਾਣਾ ਸਦਰ ਅਹਿਮਦਗੜ੍ਹ। ਇਹ ਰਾਤ ਦੀ ਗੱਲ ਆ ਜੀ। ਰਾਤ 11:30 ਵਜੇ ਪਿੰਡ ਰਾਣਵਾਂ ਸਕੋਡਾ ਗੱਡੀ ਵਿੱਚ ਪੰਜ ਬੱਚੇ ਸੀ ਜਿਹੜੇ ਸਵਾਰ ਹੋ ਕੇ ਆ ਰਹੇ ਸੀ ਮਲੇਰਕੋਟਲੇ ਨੂੰ। ਇਹ ਜਦੋਂ ਪਿੰਡ ਰਾਣਵਾਂ ਪਹੁੰਚੇ ਤਾਂ ਇਹਨਾਂ ਦੀ ਜਿਹੜੀ ਸਕੋਡਾ ਕਾਰ ਸੀ ਉਹ ਪਲਟਾ ਖਾ ਗਈ, ਜਾਣੀ ਕਿ ਕਈ ਲੋਟ ਪੋਟਣੀਆਂ ਖਾ ਕੇ ਪਲਟ ਗਈ ਕਈ ਉਹਦੇ ਵਿੱਚ ਜਿਹੜੇ ਮੌਕੇ ਤੇ ਸਿਮਰਨਜੀਤ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਗੁਆਰਾ ਅਤੇ ਅਲੀਸ਼ਾਨ ਪੁੱਤਰ ਮੁਹੰਮਦ ਰਮਜ਼ਾਨ ਵਾਸੀ ਵੱਡਾ ਖਾਰਾ ਖੂਹ ਮਲੇਰਕੋਟਲਾ, ਉਮਰ 21 ਸਾਲ, ਮੌਕੇ ਤੇ ਇਹਨਾਂ ਦੀ ਮੌਤ ਹੋ ਗਈ ਬੱਚਿਆਂ ਦੀ। ਮਨਵੀਰ ਸਿੰਘ ਆ ਪੁੱਤਰ ਦਵਿੰਦਰ ਸਿੰਘ ਵਾਸੀ ਗੁਆਰਾ 21 ਸਾਲ, ਮੁਹੰਮਦ ਉਮੈਰ ਉਰਫ ਹੈਪੀ ਪੁੱਤਰ ਮੁਹੰਮਦ ਅਸਲਮ ਵਾਸੀ ਰਤਨ ਕਲੋਨੀ ਜਮਾਲਪੁਰਾ, ਮਨਵੀਰ ਸਿੰਘ ਵਾਸੀ ਡੇਰਾ ਬਸੀ, ਇਹ ਬੱਚੇ ਤਿੰਨੇ ਜ਼ਖਮੀ ਹੋ ਗਏ ਜੀ।
ਇਹਨਾਂ ਨੂੰ ਸਰ?
ਜਿਨ੍ਹਾਂ ਨੂੰ ਮੰਨ ਲਾ ਸਰਕਾਰੀ ਹਸਪਤਾਲ ਮਲੇਰਕੋਟਲੇ ਲਿਆਂਦਾ ਸੀ, ਜਿੱਥੋਂ ਦਾਖਲ ਇਹਨਾਂ ਨੂੰ ਮੰਨ ਲਾ ਰੈਫਰ ਕਰਤਾ। ਇੱਕ ਨੂੰ ਡੀਐਮਸੀ ਦਾ ਕਰਤਾ ਜੀ, ਦੋ ਬੱਚਿਆਂ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਦਾ ਰੈਫਰ ਕਰਤਾ ਜੀ।